ویرے، اوکے آ ڈھول؟ تھوڑا ہور ڈاؤن دیکھو۔ اوکے آ؟ ڈن آ؟ ایتھے رہنا مڑ کے۔
سو آؤ فیر جڑیے اوس صوفی رنگ ਦੇ ਨਾਲ, ਜੁੜੀਏ اوس ਮੁਕੱਦਸ ਹਾਜ਼ਰੀ ਦੇ ਨਾਲ, ਜਿਸ ਹਾਜ਼ਰੀ ਨੂੰ ਤੁਸੀਂ ਦਰ ਪ੍ਰਵਾਨ ਕਰਨਾ ਹੈ ਔਰ ਇੰਨੀ ਮੁਹੱਬਤ ਲੈ ਕੇ ਬੈਠੇ ਹੋਏ ਹੋ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਕੇ ਦਿਓ ਇਜਾਜ਼ਤ। ਮੈਂ ਹੈਂਡ ਓਵਰ ਕਰਾਂ ਅੱਜ ਦੀ ਇਸ ਮਹਿਫਲ ਦੀ ਰੂਹ ਰਵਾਂ, ਅੱਜ ਦੀ ਇਸ ਮਹਿਫਲ ਦੀ ਸ਼ਾਨ, ਸੂਫੀ ਸੋਲ ਜਨਾਬ ਸਰਦਾਰ ਅਲੀ ਸਾਹਿਬ।
ਦਰਬਾਰ ਨੌਸ਼ਾਹੀ ਕਾਦਰੀ ਹਜ਼ਰਤ ਪੀਰ ਹਾਕਮ ਸ਼ਾਹ ਰਹਿਮਤੁੱਲਾਹ ਅਲੈਹ। ਜਿਨ੍ਹਾਂ ਨੂੰ ਨੌ ਕਾਦਰਾਂ ਤੋਂ ਫੈਜ਼ ਹਾਸਲ ਹੈ, ਨੌਸ਼ੋ ਪਾਕ ਚਨਾਵਾਂ ਵਾਲਾ, ਪਾਕਿਸਤਾਨ ਦੇ ਵਿੱਚ ਬਹੁਤ ਵੱਡਾ ਦਰਬਾਰ ਹੈ ਸਰਕਾਰਾਂ ਦਾ। ਹਜ਼ਰਤ ਗੌਸ ਆਜ਼ਮ, ਪੀਰਾਂ ਦੇ ਪੀਰ ਦਸਤਗੀਰ, 11ਵੀਂ ਵਾਲੀ ਸਰਕਾਰ, ਸ਼ਹਿਨਸ਼ਾਹ ਬਗਦਾਦ, ਉਹਨਾਂ ਦੀ ਲੜੀ ਦੇ ਵਿੱਚੋਂ ਇਹ ਦਰਬਾਰ ਹੈ।
ਇਹ ਨਗਰ ਜਿਹੜਾ ਹੈ, ਇਹ ਸਾਰੇ ਦਾ ਸਾਰਾ ਫਕੀਰਾਂ ਦਾ ਸਾਜਿਆ ਨਵਾਜ਼ਿਆ ਨਗਰ ਹੈ ਕਟਾਰੀਆਂ। ਔਰ ਕਟਾਰੀਆਂ ਸ਼ਰੀਫ ਮੈਂ ਇਹ ਕਹੂੰਗਾ ਕਿ ਕਟਾਰੀਆਂ ਸ਼ਰੀਫ, ਕਿਉਂਕਿ ਇੱਥੇ ਬਹੁਤ ਵੱਡੇ ਵੱਡੀਆਂ ਬਜ਼ੁਰਗ ਹਸਤੀਆਂ ਦੇ ਦਰਬਾਰ ਨੇ। ਇੱਥੇ ਲੱਖ ਦਾਤਾ ਪੀਰ ਦਰਬਾਰ ਵੀ ਹੈ। ਇੱਥੇ ਹਜ਼ਰਤ ਪੀਰ ਸਾਈਂ ਊਧੋ ਸ਼ਾਹ ਰਹਿਮਤੁੱਲਾਹ ਅਲੈਹ ਚਿਸ਼ਤੀ ਸਾਬਰੀ, ਬਾਬਾ ਫਰੀਦੁੱਦੀਨ ਗੰਜ ਸ਼ਕਰ, ਸ਼ਹਿਨਸ਼ਾਹ ਪਾਕ ਪਤਨ। ਸੋ ਇੱਥੇ ਹਰ ਸਿਲਸਿਲੇ ਦਾ ਦਰਬਾਰ ਹੈ ਔਰ ਦਰਬਾਰ ਵੀ ਉਹ ਹੈ ਜਿਸ ਦਰਬਾਰ ਦਾ ਸ਼ਜਰਾ ਹੈ, ਮਨਘੜਤ ਦਰਬਾਰ ਨਹੀਂ, ਜਿਸ ਦਰਬਾਰ ਦਾ ਕੋਈ ਸ਼ਜਰਾ ਸ਼ਰੀਫ ਹੈ, ਕੋਈ ਨਸਬ ਹੈ, ਉਹ ਦਰਬਾਰਾਂ ਦੇ ਨਾਲ, ਉਹਨਾਂ ਦੀ ਰਹਿਮਤਾਂ ਦੇ ਨਾਲ ਲਬਰੇਜ਼ ਨਗਰ ਕਟਾਰੀਆਂ। ਦਰਬਾਰ ਦੀ ਤਮਾਮ ਪ੍ਰਬੰਧਕ ਕਮੇਟੀ, ਬਾਬਾ ਜੀ ਲਖਵੀਰ ਸ਼ਾਹ ਜੀ, ਬਾਬਾ ਸਾਧੂ ਸ਼ਾਹ ਜੀ, ਬਾਬਾ ਜੀ ਮਦਨ ਸ਼ਾਹ ਜੀ ਬਡਲਾ ਸ਼ਰੀਫ ਤੋਂ, ਮਿੰਟੂ ਸ਼ਾਹ ਕਾਦਰੀ ਜੀ, ਬਾਬਾ ਜੀ ਰਣਜੀਤ ਦਾਸ ਜੀ, ਬਾਬਾ ਜੀ ਅਵਿਨਾਸ਼ ਜੀ ਔਰ ਤਮਾਮ ਸੰਗਤ ਨੂੰ ਜੀ ਆਇਆਂ ਨੂੰ। ਔਰ ਸਾਡਾ ਛੋਟਾ ਵੀਰ ਸੋਨਾ, ਜਿਹਦੀ ਬਦੌਲਤ ਆਪ ਜੀ ਦੇ ਸਨਮੁਖ ਹਾਜ਼ਰ ਹੋਏ ਹਾਂ, ਬਾਪੂ ਜੀ ਉਹਨਾਂ ਦੇ ਰਹਿਨੁਮਾਈ ਦੇ ਵਿੱਚ। ਮੈਂ ਪਿਛਲੇ ਮੇਲੇ ਤੇ ਵੀ ਅਰਜ਼ ਕੀਤੀ ਸੀ, ਇੱਕ ਵਾਰ ਫੇਰ ਮੈਂ ਦੁਬਾਰਾ ਅਰਜ਼ ਕਰਦਾ, ਤੁਸੀਂ ਇਹਨੂੰ ਰਿਕਾਰਡ ਕਰੋ ਕਿ ਇੱਕ ਵਾਰ ਮੈਂ ਲੇਟ ਹੋਇਆ ਸੀਗਾ ਇਸ ਦਰਬਾਰ ਦੇ ਵਿੱਚ, ਆ ਨਹੀਂ ਸੀ ਸਕਿਆ ਪ੍ਰੋਗਰਾਮ ਤੇ, ਪ੍ਰੋਗਰਾਮ ਸਮਾਪਤ ਹੋ ਗਿਆ ਸੀ। ਮੈਂ ਵਾਅਦਾ ਕੀਤਾ ਸੀ ਕਿ ਅਗਲੇ ਸਾਲ ਮੈਂ ਸਮੇਂ ਸਿਰ ਹਾਜ਼ਰੀ ਆ ਕੇ ਭਰੂੰਗਾ ਔਰ ਉਹ ਹਾਜ਼ਰੀ ਭਰੀ ਸੀ ਪਿਛਲੇ ਸਾਲ, ਤੁਸੀਂ ਨਵਾਜ਼ਿਆ ਸੀ, ਤੁਸੀਂ ਕਬੂਲ ਕੀਤਾ ਸੀ। ਇਸ ਵਾਰ ਫੇਰ ਮੈਂ ਸਮੇਂ ਸਿਰ ਹਾਜ਼ਰ ਹਾਂ ਔਰ ਮੈਂ ਇਹ ਤੁਹਾਡੇ ਸਭ ਦੀ ਹਾਜ਼ਰੀ ਦੇ ਵਿੱਚ, ਬਾਪੂ ਜੀ ਉਹਨਾਂ ਦੀ ਖਾਸ ਕਰਕੇ ਹਾਜ਼ਰੀ 'ਚ ਇਹ ਗੱਲ ਮੈਂ ਕਹਿ ਰਿਹਾ ਕਿ ਜਦ ਤੱਕ ਸਾਹ ਹੈ, ਜ਼ਿੰਦਗੀ ਹੈ, ਉਦੋਂ ਤੱਕ ਮੈਂ ਹਾਜ਼ਰੀ ਦਿੰਦਾ ਰਹੂੰਗਾ ਇਸ ਦਰਬਾਰ ਦੇ ਵਿੱਚ ਸਰਕਾਰ ਬਾਬਾ ਹਾਕਮ ਸ਼ਾਹ ਜੀ ਦਾ।
ਬਸ ਤੁਸੀਂ ਇਸੇ ਤਰ੍ਹਾਂ ਦੁਆਵਾਂ ਦੇ ਨਾਲ ਐਂ ਭਰਪੂਰ ਲਬਰੇਜ਼ ਰੱਖਣਾ ਦੁਆ, ਕਿਉਂਕਿ ਤੁਹਾਡੀਆਂ ਦੁਆਵਾਂ ਨੇ ਬਣਾਇਆ ਵੀ, ਤੁਹਾਡੀਆਂ ਦੁਆਵਾਂ ਨੇ ਸੀ ਤੇ ਬਚਾਇਆ ਵੀ ਤੁਹਾਡੀਆਂ ਦੁਆਵਾਂ ਨੇ। ਨਹੀਂ ਤੇ ਵਿਗੜ ਗਿਆ ਸੀ ਕੰਮ। ਸਾਹਾਂ ਦਾ ਭਰੋਸਾ ਕੋਈ ਨਹੀਂ, ਇੱਕ ਸਾਹ ਅੰਦਰ ਗਿਆ ਤੇ ਦੂਸਰਾ ਬਾਹਰ ਆਉਣਾ ਕਿ ਨਹੀਂ ਆਉਣਾ, ਇਹ ਕੋਈ ਨਹੀਂ ਕਹਿ ਸਕਦਾ, ਕੋਈ ਦੱਸ ਨਹੀਂ ਸਕਦਾ, ਅੱਲਾ ਦੇ ਵਲੀਆਂ ਤੋਂ ਇਲਾਵਾ। ਸੋ ਉਹ ਸਮਾਂ ਜਦ ਮੈਨੂੰ ਯਾਦ ਆਉਂਦਾ ਹੈ, 6 ਜੂਨ, ਇਹ ਉਦੋਂ ਮੈਨੂੰ ਫਕੀਰਾਂ ਦੀ ਰਹਿਮਤ ਨਜ਼ਰ ਆਉਂਦੀ ਹੈ ਕਿ ਜਦੋਂ ਨਾ, ਇਹ ਆਮ ਕਹਾਵਤ ਹੈ ਕਿ ਸੂਲੀ ਨੂੰ ਸੂਲ ਬਣਾ ਦਿੰਦੇ ਆ। ਸੋ ਉਹ ਚੀਜ਼ ਹੋਈ ਹੈ। ਮੈਂ ਫਰੰਟ ਸੀਟ ਤੇ ਬੈਠਾ ਸੀ ਤੇ ਇਹਨਾਂ ਬਜ਼ੁਰਗਾਂ ਦੀ ਰਹਿਮਤਾਂ ਦੇ ਨਾਲ ਇੱਕ ਖਰੋਚ ਤੱਕ ਵੀ ਨਹੀਂ ਆਈ। ਬਾਕੀ ਤੇ ਸਾਰਾ ਕੁਝ ਜਿਹੜਾ ਸਿਸਟਮ ਹੈ, ਉਹ ਚੱਲਦਾ ਹੀ ਰਹਿਣਾ। ਜ਼ਿੰਦਗੀ ਹੈ ਤਾਂ ਸਾਰਾ ਕੁਝ ਹੀ ਹੈ। ਔਰ ਮੈਂ ਗੁਜ਼ਾਰਿਸ਼ ਕਰਦਾ ਕਿ ਸੋਨਾ ਔਰ ਸਾਰੇ ਜਿੰਨੇ ਆਪਣੇ ਪ੍ਰਬੰਧਕ ਵੀਰ ਨੇ, ਉਹ ਮਹਿਫਲ ਦੇ ਵਿੱਚ ਤਸ਼ਰੀਫ ਲੈ ਕੇ ਆਉਣ। ਆਓ, ਸ਼ੁਰੂਆਤ ਕਰਦੇ ਹਾਂ ਤੁਹਾਡੀਆਂ ਤਾੜੀਆਂ ਦੇ ਨਾਲ। ਅੱਜ ਦੀ ਮਹਿਫਲ ਦਾ ਪਹਿਲਾ ਕਲਾਮ ਤੁਹਾਡੇ ਨਾਲ।
ਮੇਰੇ ਕਰੀਮ, ਮੇਰੇ ਕਰੀਮ, ਜ਼ਮਾਨੇ ਕਾ ਕਾਰਸਾਜ਼ ਹੈ ਤੂੰ।
ਮੇਰੇ ਕਰੀਮ। ਬਾਹਰ ਨਹੀਂ ਆ ਰਹੀ। ਮੇਰੇ ਕਰੀਮ, ਜ਼ਮਾਨੇ ਕਾ ਕਾਰਸਾਜ਼ ਹੈ ਤੂੰ।
ਨਿਆਜ਼ਮੰਦ ਹੂੰ ਮੈਂ ਔਰ ਬੇਨਿਆਜ਼ ਹੈ ਤੂੰ।
ਨਿਆਜ਼ਮੰਦ ਹੂੰ ਮੈਂ, ਨਿਆਜ਼ਮੰਦ ਹੂੰ ਮੈਂ ਔਰ ਬੇਨਿਆਜ਼ ਹੈ ਤੂੰ।
ਖਬਰ ਹਰ ਇੱਕ ਕੀ ਤੂੰ ਏ ਬੇਨਿਆਜ਼ ਲੈਤਾ ਹੈ। ਭਲੋਂ ਸੇ ਪਹਿਲੇ ਬੁਰੋਂ ਕੋ ਨਵਾਜ਼ ਲੇਤਾ ਹੈ।
ਭਲੋਂ ਸੇ, ਭਲੋਂ ਸੇ, ਭਲੋਂ ਸੇ ਪਹਿਲੇ ਬੁਰੋਂ ਕੋ ਨਵਾਜ਼ ਲੇਤਾ ਹੈ।
ਹਾਂ, जिनकी महफिल है, वो महफिल में जरूर आते हैं।
जिनकी महफिल है, जिनकी महफिल है, वो महफिल में जरूर
आते हैं।
महबूब की महफिल को महबूब सजाते हैं। जब वो आएंगे तो सब उनकी तरफ देखेंगे। देखना ये है कि वो किन की तरफ देखेंगे। महफिल में रहमतों के,
महफिल में रहमतों के,
महफिल में रहमतों के,
बादल से
छाने वाले हैं।
बादल से छाने वाले। बादल से छाने वाले हैं।
मोहम्मद के
झोलियां अपनी रहमत से भर लो, झोलियां अपनी रहमत से भर लो, झोलियां अपनी रहमत से भर लो।
लुट रहा है
मोहम्मद का सदका,
लूटना जिसने लूटा नहीं।
बादल से छाने वाले।
महफिल में रहमतों के बादल से छाने वाले हैं। क्यों? शेर तवज्जो की। महफिल में रहमतों के
नजरें टिका के रखना, नजरें टिका के रखना, सरकार आने वाले हैं। नजरें टिका के रखना, सरकार आने वाले हैं।